ਮੇਰਾ ਨਾਮ ਪਰਮਿੰਦਰ ਕੌਰ ਹੈ।
ਕਿਹੜਾ ਪਿੰਡ ਹੈ?
ਮੇਰਾ ਪਿੰਡ ਘੁੰਗਰਾਲੀ ਰਾਜਪੂਤਾ ਹੈ।
ਅੱਜ ਇੱਥੇ ਤੁਸੀਂ ਇਕੱਠ ਦੇ ਵਿੱਚ ਸ਼ਾਮਲ ਹੋਏ ਹੋ, ਪੜ੍ਹਦੇ ਹੋਵੋਗੇ, ਕਿਉਂ ਇੱਥੇ ਇਕੱਠੇ ਹੋਏ ਹੋ?
ਹਾਂਜੀ। ਹਾਂਜੀ, ਸਕੂਲ 'ਚ ਪੜ੍ਹਦੇ। ਅਸੀਂ ਇੱਥੇ ਗੰਦੀ ਫੈਕਟਰੀ ਆ ਜਿਹੜੀ ਹੈ ਤੇ ਬਹੁਤ ਗੰਦੀ ਬਦਬੂ ਆਉਂਦੀ ਆ ਤੇ ਇਸ ਦੇ ਜਿਹੜੇ ਨੁਕਸਾਨ ਨੇ, ਅਸੀਂ ਉਹਨਾਂ ਕਰਕੇ ਉਰੇ ਇਕੱਠੇ ਹੋਏ ਆਂਗੇ।
ਕੀ ਲੱਗਦਾ, ਕੀ ਨੁਕਸਾਨ ਹੋ ਸਕਦੇ ਤੁਹਾਨੂੰ?
ਇਹਨਾਂ ਦੇ ਕਿਹੜੇ ਨੇ, ਇਹਦੇ ਨਾਲ ਬਹੁਤ ਸਾਰੀਆਂ ਬਿਮਾਰੀਆਂ ਲੱਗਦੀਆਂ ਨੇ ਆਪਾਂ ਨੂੰ, ਕੈਂਸਰ ਦੀ ਬਿਮਾਰੀ, ਕਿਡਨੀ ਦੀ ਬਿਮਾਰੀ, ਬਹੁਤ ਸਾਰੀਆਂ ਬਿਮਾਰੀਆਂ ਲੱਗ ਸਕਦੀਆਂ ਨੇ। ਤੇ ਇਹਦੇ ਵਿੱਚ ਜਿਹੜੀ ਆ ਰਹਿੰਦ ਖੂੰਹਦ ਮਰਦੀ ਆ ਤੇ ਇਹ ਜਿਹੜੀ ਖੇਤਾਂ ਵਿੱਚ ਪਵਾਉਂਦੇ ਆ, ਉਹਦੇ ਵੀ ਸਬਜ਼ੀਆਂ ਲਈ ਬਹੁਤ ਨੁਕਸਾਨ ਨੇ।
ਗੈਸ ਫੈਕਟਰੀ ਆ, ਇਹ ਬਹੁਤ ਗੰਦੀ ਇਹਦੀ ਸਮੈਲ ਆ ਰਹੀ ਆ, ਬਦਬੂ ਆਉਂਦੀ ਆ ਔਰ ਮੱਛਰ ਔਰ ਮੱਖੀ ਬਹੁਤ ਜ਼ਿਆਦਾ ਹੋਈ ਹੋਆ ਜੀ। ਅਸੀਂ ਇਹਨਾਂ ਨੂੰ 2-4 ਵਾਰ ਬੇਨਤੀ ਕਰੀ ਆ, 10-10 20-20 ਬੰਦਿਆਂ ਨੇ ਇਹਨਾਂ ਨੂੰ ਸੁਨੇਹਾ ਲਾਇਆ ਵੀ ਸਾਡੇ ਨਾਲ ਗੱਲ ਕਰੋ, ਇਹਨੀ ਸਾਡੇ ਨਾਲ ਕੋਈ ਗੱਲਬਾਤ ਨਹੀਂ ਕਰੀ। ਹੁਣ ਅਸੀਂ ਜੀ ਦੁਖੀ ਹੋ ਕੇ ਇਹਨਾਂ ਤੋਂ ਅਸੀਂ ਆਹ ਫੈਸਲਾ ਲਿਆ।
ਨਹੀਂ, ਇਕੱਲਾ ਬਦਬੂ ਦਾ ਹੀ ਮੈਟਰ ਆ ਜਾਂ ਜਿਹੜੇ ਫੈਕਟਰੀ ਵਿੱਚੋਂ ਹੋਰ ਚੀਜ਼ਾਂ ਨਿਕਲਣੀਆਂ ਉਹ ਵੀ ਨੁਕਸਾਨਦਾਇਕ ਨੇ?
ਹੋਰ ਚੀਜ਼ਾਂ ਸਾਰੀਆਂ ਜੀ, ਕੈਮੀਕਲ ਜਿਹੜਾ ਇਹਨਾਂ ਦਾ ਸਲੱਜ ਨਿਕਲਦੀ ਆ, ਉਹ ਵੀ ਆਪਣੀ ਜ਼ਮੀਨ ਲਈ ਨੁਕਸਾਨ ਆ ਜੀ। ਉਹਨੂੰ ਉਹ ਕਲਰ ਬਣਾਉਂਦੀ ਆ, ਉਪਜਾਊ ਜ਼ਮੀਨ ਜਿੱਦਾਂ ਸ਼ਕਤੀ ਘਟਦੀ ਆ ਉਹਦੀ।
ਫੈਕਟਰੀ ਵਾਲੇ ਤਾਂ ਕਹਿੰਦੇ ਵੀ ਉਹ ਜ਼ਮੀਨ ਜਿਹੜੀ ਪਾਉਂਦੇ ਆ ਖਾਦ ਵੀ ਖੇਤਾਂ ਲਈ ਬੜੀ ਲਾਹੇਵੰਦ ਆ।
ਨਹੀਂ ਜੀ, ਉਹਦੀਆਂ ਅਸੀਂ ਰਿਪੋਰਟਾਂ ਕਰਾਈਆਂ ਜੀ, ਉਹਦੇ ਵਿੱਚ ਆਇਲ, ਗਰੀਸ ਅਤੇ ਲੈਜ ਆ ਬਹੁਤ ਜ਼ਿਆਦਾ। ਉਹ ਤਾਂ ਤੁਹਾਨੂੰ ਪਤਾ ਹੀ ਆ ਕਿ ਲੈਜ ਤੋਂ ਕਿਹੜੀਆਂ ਕਿਹੜੀਆਂ ਬਿਮਾਰੀਆਂ ਸ਼ੁਰੂ ਹੁੰਦੀਆਂ, ਗਰੀਸ ਤੋਂ ਕਿਹੜੀਆਂ ਕਿਹੜੀਆਂ ਸ਼ੁਰੂ ਹੁੰਦੀਆਂ, ਉਹ ਤਾਂ ਪਤਾ ਹੀ ਹੈ।
ਮਤਲਬ ਇਲਾਕੇ ਲਈ ਓਵਰਆਲ ਫੈਕਟਰੀ ਖਤਰਨਾਕ ਹੀ ਆ, ਬਿਮਾਰੀਆਂ ਫੈਲਣ ਦਾ ਖਤਰਾ।
ਖਤਰਨਾਕ ਹੈ ਜੀ, ਖਤਰਨਾਕ। ਹਾਂਜੀ, ਸਾਡੇ ਭਾਂ ਦਾ ਤਾਂ ਜੀ ਸਾਡੇ ਇਹ ਸਰਾਣੇ ਕਾਲ ਖੜਾ ਕਰਤਾ।
ਸਰਕਾਰ ਜੇ ਤੁਹਾਡੀ ਨਹੀਂ ਸੁਣਦੀ, ਕੀ ਅਗਲਾ ਕਾਰਵਾਈ?
ਅਸੀਂ ਜੀ ਜਿੱਥੇ ਤੱਕ ਹੋ ਸਕੇ ਅਸੀਂ ਜਾਵਾਂਗੇ, ਫੈਕਟਰੀ ਬੰਦ ਕਰਾਉਣੀ ਆ ਅਸੀਂ ਜੀ, ਸਾਨੂੰ ਜੋ ਮਰਜ਼ੀ ਕਰਨਾ ਪੈ ਜਾਵੇ।
ਹੋ ਗਿਆ ਇਹਨਾਂ ਨੂੰ ਬੇਨਤੀ ਕਰਦਿਆਂ ਨੂੰ ਵੀ ਤੁਹਾਡੀ ਜਿਹੜੀ ਮੈਲ ਆ ਵੀ ਇਹਦਾ ਕੋਈ ਪ੍ਰਬੰਧ ਕਰੋ, ਵੀ ਜਿਹੜਾ ਡੰਪ ਆ ਜਾਂ ਓਨਾ ਡੰਪ ਲਿਆਓ ਵੀ ਜਿੰਨਾ ਤੁਹਾਨੂੰ ਖਪਤ ਹੋ ਸਕਦਾ। ਇਹਦੇ ਨਾਲ ਜਿਹੜੀਆਂ ਬਿਮਾਰੀਆਂ ਨੇ, ਸਾਹ ਔਖਾ ਆਉਂਦਾ ਅਤੇ ਅਲਰਜੀ ਹੁੰਦੀ ਆ। ਆਹ ਮੇਰੇ ਖੁਦ ਖਾਜ ਹੋ ਰਹੀ ਆ ਬਾਹਾਂ 'ਤੇ, ਅਤੇ ਇਹਨਾਂ ਨੂੰ ਕਈ ਵਾਰੀ ਵੀ ਬੇਨਤੀ ਕਰੀ ਆ, ਮੈਂ ਕਿਹਾ ਵੀ ਇਹ ਗਲਤ ਕੰਮ ਆ, ਵੀ ਇਹਦਾ ਨੁਕਸਾਨ ਆ, ਪਰ ਨਹੀਂ ਇਹ ਰਾਹ ਦੇ ਰਹੇ।
ਪ੍ਰਸ਼ਾਸਨ ਕੋਈ ਸੁਣਵਾਈ ਕਰਦਾ ਤੁਹਾਡੀ?
ਕੋਈ ਪ੍ਰਸ਼ਾਸਨ ਨੇ ਨਹੀਂ ਕਰੀ। SDM ਸਾਹਿਬ ਆਏ ਨੇ, DDPO ਸਾਹਿਬ ਆਏ ਨੇ, ਪਰ ਕਿਸੇ ਨੇ ਵੀ ਇੱਥੇ ਕੋਈ ਸੁਣਵਾਈ ਨਹੀਂ ਕਰੀ।
ਫੈਕਟਰੀ ਵਾਲੇ ਸਾਰੇ ਪਿੰਡਾਂ ਤੇ ਭਾਰੂ ਹੋਏ ਹੋਏ ਨੇ ਇਸ ਟਾਈਮ।
ਇਹ ਭਾਰੂ ਨੇ ਜੀ।
ਹੁਣ ਕੀ ਮਤਾ ਬਣਾਇਆ ਸਾਰੇ ਪਿੰਡਾਂ ਨੇ ਇਕੱਠੇ ਹੋ ਕੇ?
ਇਹ ਸਾਰੇ ਜਿਹੜੇ 9-10 ਪਿੰਡਾਂ ਸੀ, ਜਿਨ੍ਹਾਂ ਦੇ ਸਾਰਿਆਂ ਦੇ ਸਮੈਲ ਜਾਂਦੀ ਆ, ਇਕੱਠੇ ਹੋ ਕੇ ਧਰਨਾ ਲਾਵਾਂਗੇ। ਇਹ ਫੈਕਟਰੀ ਨੂੰ ਦਿਨ ਰਾਤ ਧਰਨਾ ਚੱਲੂਗਾ, ਫੈਕਟਰੀ ਨੂੰ ਬੰਦ ਕਰਾਵਾਂਗੇ।
ਵੋਟਾਂ ਦਾ ਬਾਈਕਾਟ ਕਰੋਗੇ?
ਵੋਟਾਂ ਦਾ ਬਾਈਕਾਟ ਆ, ਕਿਉਂਕਿ ਪੋਲੀਟੀਕਲ ਪਾਰਟੀਆਂ ਨੇ ਕਿਸੇ ਨੇ ਵੀ ਕੋਈ ਸੁਣਵਾਈ ਨਹੀਂ ਕਰੀ, ਕੋਈ ਇੱਥੇ ਹਾਲੇ ਤੱਕ ਕਿਸੇ ਨੇ ਪਹੁੰਚ ਨਹੀਂ ਕਰੀ, ਇਸ ਕਰਕੇ ਬਾਈਕਾਟ ਪਿੰਡ ਦਾ ਇੱਕ ਆ।
ਕੋਈ ਪੋਲੀਟੀਕਲ ਪਾਰਟੀ?
ਪਿੰਡ ਹੈਗਾ ਜੀ ਘੁੰਗਰਾਲੀ ਰਾਜਪੂਤਾਂ। ਅੱਜ ਆਪਾਂ ਖੜੇ ਆ ਫਾਰਮ ਗੈਸ ਫੈਕਟਰੀ ਜਿਹੜੀ ਘੁੰਗਰਾਲੀ ਰਾਜਪੂਤਾਂ ਲੱਗੀ ਆ, ਬਹੁਤ ਹੀ ਬਦਬੂਦਾਰ ਫੈਕਟਰੀ ਆ, ਉਹਦੇ ਸਾਹਮਣੇ।
ਕੀ ਕਾਰਨ ਹੈ ਇੱਥੇ ਜਿਹੜਾ ਇੰਨਾ ਲੋਕਾਂ ਦੇ ਪਿੰਡਾਂ ਦੇ ਇਕੱਠਿਆਂ ਦੇ ਹੋ ਕੇ ਧਰਨਾ ਲਗਾਇਆ ਗਿਆ?
ਕਾਰਨ ਤਾਂ ਜੀ ਹੁਣ ਸਾਡਾ ਜਿਉਣਾ ਦੁੱਭਰ ਹੋਇਆ ਹੈ, ਇਸ ਕਰਕੇ ਅਸੀਂ ਅਖੀਰ ਨੂੰ ਉੱਠ ਕੇ ਫੈਕਟਰੀ ਦੇ ਮੂਹਰੇ ਆਏ ਹਾਂ ਅਣਸਰਦੇ ਨੂੰ, ਐਨ ਜਦੋਂ ਸਾਡੀ ਹੱਦ ਗੁਜ਼ਰ ਗਈ ਬਰਦਾਸ਼ਤ ਦੀ।
ਸ਼ਾਸਨ ਪ੍ਰਸ਼ਾਸਨ ਕੋਲ ਇਹਦੇ ਖਿਲਾਫ ਕੋਈ ਸ਼ਿਕਾਇਤ ਕੀਤੀ, ਕੋਈ ਹੱਲ ਹੋਇਆ?
ਪ੍ਰਸ਼ਾਸਨ ਹੁਣ ਨਿੱਤ ਆਉਂਦਾ ਜੀ, ਜਿੱਥੇ ਕਿਤੇ ਹੋਰ ਲੱਗ ਰਹੀਆਂ ਨੇ ਉੱਥੇ ਧਰਨੇ ਲੱਗੇ ਆ, ਉੱਥੋਂ ਪ੍ਰਸ਼ਾਸਨ ਹਰ ਰੋਜ਼ ਇੱਥੇ ਪਹੁੰਚਦਾ, ਥੋੜ੍ਹੇ ਦਿਨਾਂ ਬਾਅਦ ਆਉਂਦੇ ਆ ਦੇਖਣ।
ਅੱਜ ਕਿੰਨੇ ਕੁ ਪਿੰਡਾਂ ਨੇ ਇਕੱਠ ਕਰਕੇ ਇੱਥੇ ਜਿਹੜਾ ਧਰਨਾ
ਅੱਜ ਸਾਡਾ ਜੀ ਇਹ 10 ਪਿੰਡਾਂ ਦਾ ਇਕੱਠ ਆ।
ਕੀ ਮਤਾ ਪਾਇਆ ਜੀ?
ਅਸੀਂ ਮਤਾ ਪਾਇਆ ਜੀ ਇਹ ਫੈਕਟਰੀ ਦੇ ਵਿਰੁੱਧ ਵੀ ਇਹਨੂੰ ਬੰਦ ਕੀਤਾ ਜਾਵੇ ਤਾਂ ਜੋ ਸਾਨੂੰ ਸੁੱਖ ਦਾ ਸਾਹ ਆਵੇ।
ਨਾਲੇ ਦੱਸਿਆ ਜਾਂਦਾ ਵੀ ਵੋਟਾਂ ਦਾ ਵੀ ਬਾਈਕਾਟ ਕੀਤਾ ਗਿਆ।
ਹਾਂਜੀ, ਅਸੀਂ ਵੋਟਾਂ ਦਾ ਵੀ ਬਾਈਕਾਟ ਕੀਤਾ ਜੀ, ਸਾਰੀਆਂ ਪਾਰਟੀਆਂ ਦਾ ਨਾ ਅਸੀਂ ਵੋਟ ਪਾਉਣ ਜਾਵਾਂਗੇ ਨਾ ਬੂਥ ਲਾਵਾਂਗੇ।
ਅਗਲਾ ਪ੍ਰੋਗਰਾਮ ਕੀ ਹੋਊਗਾ ਤੁਹਾਡਾ?
ਅਗਲਾ ਪ੍ਰੋਗਰਾਮ ਹੁਣ ਅੱਜ ਅਸੀਂ ਸਾਰਾ ਹੀ ਪਿੰਡ ਸਾਡਾ ਇਕੱਠਾ ਹੋਇਆ ਤੇ ਉੱਥੇ ਆਲੇ ਦੁਆਲੇ ਦੇ ਸਾਡੇ 10 ਪਿੰਡ ਇਕੱਠੇ ਹੋਏ ਆ ਗੁਰਦੁਆਰਾ ਸਾਹਿਬ। ਉੱਥੋਂ ਫਿਰ ਸਾਡੇ ਆ ਦੇਖੋ ਕਿੰਨਾ ਬੀਬੀਆਂ ਦਾ ਜਥਾ, ਇਹਨਾਂ ਨੇ ਸਾਰਿਆਂ ਨੇ ਜਿੰਨਾ ਵੀ ਸਾਡਾ ਜਿਹੜਾ ਇਕੱਠ ਸੀਗਾ ਫੈਸਲਾ ਲਿਆ ਵੀ ਆਪਾਂ ਫੈਕਟਰੀ ਦੇ ਮੂਹਰੇ ਜਾ ਕੇ ਧਰਨਾ ਲਾਉਣਾ।